ਛੋਟੇ ਜਵਾਕਾਂ ਨੂੰ ਬਣਾ ਰਿਹਾ ਤਾਂ ਗੇਹ ਬੰਨ ਨੂੰ ਕੀ ਕਰਦਾ ਟੈਂਕੂ ਬੰਨ ਨੂੰ ਕੀ ਕਰਦਾ ਛੋਟੇ ਜਵਾਕਾਂ ਨੂੰ ਬਣਾ ਰਿਹਾ ਤੇ ਸੁਵਲੰਗੀ ਬੰਨ ਨੂੰ ਕੀ ਕਰਦਾ ਕੁੜੀ ਨਾਲ ਕੁੜੀ ਬਿਆ ਮੁੰਡੇ ਨਾਲ ਮੁੰਡੇ ਨੂੰ ਕਹਿ ਗੋਣੂ ਜੀ ਕਰਦਾ ਜੈਂਦਰ ਤਿਆਜ ਨੂੰ ਕਰ ਨੂੰ ਜੀ ਕਰਦਾ ਕਿ ਕੁੜੀ ਨੂੰ ਮੁੰਡਾ ਬਣਾ ਦਿਓ ਤੇ ਮੁੰਡਾ ਕੁੜੀ ਬਣ ਜਾਵੇ ਆ ਸੰਜੇ ਬਾੰਗੜ ਮਸ਼ਹੂਰ ਕੈਰੇਕਟਰ ਭਾਰਤ ਦਾ ਉਹਦਾ ਕੋਈ ਇੱਕ ਮੁੰਡਾ ਕੁੜੀ ਬਣ ਗਿਆ ਲੈ ਉਹ ਕਹਿੰਦਾ ਹੁਣ ਮੈਂ ਕੀ ਕਰਾਂ ਕਿ ਮੇਰਾ ਮਰਦ ਨੂੰ ਕੀ ਕਰਦਾ ਆਏ ਨਮਸਕਾਰ ਦੁਨੀਆ ਦਾ ਅਮੀਰ ਬੰਦਾ ਲੈ ਮੁੰਡਾ ਵੀ ਕੁੜੀ ਬਣ ਗਿਆ ਕੁੜੀ ਨਹੀਂ ਬਣਦਾ ਟੈਂਪੂ ਬਣ ਗਿਆ ਹਸਣ ਵਾਲੀ ਗੱਲ ਨਹੀਂ ਬਾਈ ਇਹ ਤੇ ਦਖਾਣ ਤਾਂ ਸਾਡਾ ਤੁਸੀਂ ਭੱਜੇ ਕਿੱਥੇ ਜਾਓ ਬਈ ਯਾਰਾ ਭੱਜੋ ਭੱਜੋ ਛੱਡ ਦਿਓ ਪੰਜਾਬ ਦੇ ਚੁੱਚੀ ਮੀਨਾ ਜਾਓ ਕੈਨੇਡਾ ਅਮਰੀਕਾ ਤੇ ਕੋਹਲਾ ਛੋਟੇ ਕੀ ਨੇ ਅਗਲੇ ਹੰ ਦਾ ਰਾਜਵੀਰ ਮੈਨੂੰ ਪਾਸੋਂ ਰਾਤ ਨੂੰ ਘੰਟਾ ਰੋਈ ਕੇ ਫੋਨ ਤੇ ਗੱਲ ਕਰਕੇ ਕਹਿੰਦਾ ਬਈ ਓ ਫੱਟ ਬਣਾ ਲਾ ਕਹਿੰਦਾ ਇੱਥੇ ਲੋਕਾਂ ਨੂੰ ਅਪੀਲ ਕਰੋ ਕੁੜੀਆਂ ਨਾ ਕੇ ਜੁਕਲੀਆਂ ਇੰਗਲੈਂਡ ਚ ਸਾਡੀਆਂ ਕੁੜੀਆਂ ਸ਼ਰਕਾਂ ਤੇ ਆਇਆਂ ਖੜੀਆਂ ਹੁੰਦੀਆਂ ਨੇ ਮੈਂ ਦਿੱਲੀ ਜੀਵੀ ਰੋਡ ਤੇ ਕੁੜੀਆਂ ਖੜੀਆਂ ਨੇ ਇਹ ਗੱਲ ਕਰਦਾ ਨੂੰ ਚੁੱਗੂਗੀ ਮੇਰੀ ਛੋੜ ਦੇ ਕਿ ਤੂੰ ਕਿਧਰ ਨੂੰ ਦੁਰ ਗਿਆ ਯਾਰ ਅਸੀਂ ਅਸੀਂ ਇਤਾਨਕਾ ਸਾਥ ਆਪਣੇ ਮਰਨ ਵਾਲੇ ਲੋਕ ਜਾਨਾਂ ਦੇਣ ਵਾਲੇ ਲੋਕ ਰਵਾਨੀਆਂ ਕਰਦੇ ਲੋਕ ਯਾਰ ਅੱਜ ਆਪਣੀਆਂ ਇਤਾਨਕਾ ਸਾਹਮਣੇ ਦਾਤੇ ਲਾਗਣਾ ਨੱਕੇ ਹੋਣ ਲੱਗੇ ਜਿਸਮ ਵੇਚਣ ਲੱਗੇ ਯਾਰ ਸਰਕਾਰਾਂ ਨੂੰ ਆਪਾਂ ਦੋਸ਼ ਦਿੰਦੇ ਆ ਪ੍ਰਬੰਧਨ ਦੋਸ਼ ਦਿੰਦੇ ਆ ਲੀਡਰਾਂ ਨੂੰ ਮਾੜਾ ਕਹਿੰਦੇ ਆ ਅਸੀਂ ਕੀ ਕਰਦੇ ਆ ਐ ਕਿ ਸਰਪੰਚੀ ਵੇਲੇ दारू ਕਿੰਨੇ ਦੀ ਪੀਤੀ ਸਰਪੰਚਾ ਤੁਮੇ ਦੱਸੋ 20 ਵੀ 30 ਲੱਖ ਦੀ ਦਾਦੂ ਪੀ ਗਏ ਸਰਪੰਚਾ ਕੋਲ ਲੋਕ ਆ ਆ ਪਗੜਾ ਪੰਡਾ ਦਾ ਸਾਬ ਮੁਕਤ ਕਰਨਾ ਹੈ ਕਦਾ ਵਿਕਣ ਨਹੀਂ ਦੇਣਾ ਪੀਤੀਆ ਕਿ ਨਹੀਂ ਛੋਡੇ ਪਿੰਡ ਚੱਲਿਆ ਉਹ ਕੰਮ ਚੱਲਿਆ ਨਹੀਂ ਹਾਂ ਦੱਸ ਮੈਂ ਮਾਨਸਾ ਗਿਆ ਇੱਕ ਸਰਪੰਚੀ ਟੋਣਲੇ ਦੇ ਮੁੰਡਾ ਉਹਨੇ ਉਹਦੀ ਮੈਂ ਗੱਲ ਸੁਣ ਕੇ ਹਰਾਨ ਰਹਿ ਗਿਆ ਕਹਿੰਦਾ ਭਾਈ ਆ ਤੇਰੇ ਮੁਰੇ ਮਰੀ 25 ਮਿੰਟ ਗੁਰਸਖ ਬੰਦਾ ਵਸੇ 15 ਬੋਤਲਾਂ ਲੈ ਕੇ ਆ ਘਰ ਦੀ ਕੱਢੀਆਂ ਮੈਂ ਗੁਰਸਖ ਵੀ ਪੀਣ ਲੱਗ ਗਿਆ ਕਹਿੰਦਾ ਪੀਂਦਾ ਤਾਂ ਗਾਹ ਨੂੰ ਐ ਉਹ ਕਹਿੰਦਾ ਕਮੈਨ ਲੱਗਣੀਆਂ ਬੰਦੇ ਬੰਦੇ ਉਹਨਾਂ ਨੂੰ ਪਿਆਦਾਂਗੇ ਸਾਡਾ ਕਾਰਕਾਰ ਕਿੱਥੇ ਰਹਿ ਗਿਆ ਯਾਰ ਕਿੱਥੇ ਖੜ੍ਹ ਕੇ ਜਾ ਕੇ ਸੀ ਯਾਰ ਇੱਕ ਦਿਨ ਸਰੀ ਸਕੂਲ ਦੇ ਮੁੰਰੇ ਕੱਟ ਕਨੇਡਾ ਤੋਂ ਬਹੁਤ ਵੱਡਾ ਕੱਟ ਕੇ ਮੁੰਡੇ ਨੇ ਮੈਨੂੰ ਵੀਡੀਓ ਕਾਲ ਲਾ ਲਈ ਕਹਿੰਦਾ ਭਾਈ ਆ ਕੱਟ ਸਾ ਆਪਣੇ ਪੰਜਾਬੀਆਂ ਦਾ ਚਾਰ ਪੰਜ ਹਜ਼ਾਰ ਬੰਦਾ ਝੰਡੇ ਚੱਕੀ ਫਿਰਦਾ ਸਕੂਲ ਦੇ ਪੁਰੇ ਮੈਂ ਇਹ ਕਹਾਣਾ ਸੁਣਾਇਆ ਸੀ ਕਹਿੰਦਾ ਭਾਈ ਸਾਡੇ ਜਵਾਨਾਂ ਨੂੰ ਕੁੱਤੇ ਬਿੱਲੇ ਬਣਾ ਰਹੇ ਐ ਫੂਟ ਪੜਾ ਰਹੇ ਨੇ ਜਵਾਨਾਂ ਨੂੰ ਜਿਹੜਾ ਕੁੱਤਾ ਬਣਾਉਣ ਨੂੰ ਕੀ ਕਰਦਾ ਤੇਰਾ ਬਿੱਲੀ ਬਣਾਉਣ ਨੂੰ ਕੀ ਕਰਦਾ ਛੋਟੇ ਜਵਾਨਾਂ ਨੂੰ ਪੜਾ ਰਹੇ ਐ ਤੇ ਗੇਹ ਬਣਾਉਣ ਨੂੰ ਕੀ ਕਰਦਾ ਟੈਂਕੂ ਬਣਾਉਣ ਨੂੰ ਕੀ ਕਰਦਾ ਫਿਰ ਜੇ ਵਕਾ ਨੂੰ ਭੜਾ ਰਿਹਾ ਤੇ ਸੁਲੰਗੀ ਬੰਨੂ ਜੀ ਕਰਦਾ ਕੁੜੀ ਨਾਲ ਕੁੜੀ ਵੇ ਮੁੰਡੇ ਨਾਲ ਮੁੰਡੇ ਨੂੰ ਕਹਿ ਕਹਨੂ ਜੀ ਕਰਦਾ ਜੈਂਡਰ ਚੇਂਜ ਕਰਪੋ ਜੀ ਕਰਦਾ ਕਿ ਕੁੜੀ ਨੂੰ ਮੁੰਡਾ ਬਣਾ ਦਿਓ ਤੇ ਮੁੰਡਾ ਕੁੜੀ ਬਣ ਜਾਏ ਆ ਸੰਜੇ ਬਾਂਗੜ ਮਸ਼ਹੂਰ ਕਰੈਕਟਰ ਭਾਰਤਾ ਉਹਦਾ ਕੋਈ ਇੱਕ ਮੁੰਡਾ ਕੁੜੀ ਬਣ ਗਿਆ ਲੈ ਉਹ ਕਹਿੰਦਾ ਹੁਣ ਮੈਂ ਕੀ ਕਰਾਂ ਕਹਿੰਦਾ ਮੇਰਾ ਮਰਦ ਨੂੰ ਜੀ ਕਰਦਾ ਆਏ ਨਮਸਕਾਰ ਦੁਨੀਆ ਦਾ ਮੀਰ ਬੰਦਾ ਆ ਫੇਸਬੁੱਕਾਂ ਦਾ ਮਾਲਕ ਟਵਿੱਟਰਾਂ ਦਾ ਮਾਲਕ ਫੇਸਟਪੌਂਡਾ ਮਾਲਕ ਉਹਦਾ ਮੁੰਡਾ ਵੀ ਕੁੜੀ ਬਣ ਗਿਆ ਕੁੜੀ ਨਹੀਂ ਬਣਦਾ ਟੈਂਪੂ ਬਣ ਗਿਆ ਅਸਨ ਵਾਲੀ ਗੱਲ ਨਹੀਂ ਬਾਈ ਓਏ ਇਹ ਇਹ ਦਿਖਾਦਾ ਸਾਡਾ ਤੁਸੀਂ ਭੱਜ ਕੇ ਵਿਚੇ ਜਾਓ ਬਈ ਯਾਰਾ ਭੱਜੋ ਭੱਜੋ ਛੱਡ ਦਿਓ ਪੰਜਾਬ ਵਿੱਚੋਂ ਜਮੀਨਾ ਜਾਓ ਕੈਨੇਡਾ ਅਮਰੀਕਾ ਦੇਖੋ ਹਾਲਾਤ ਕਿਨੇ ਅੰਗਲੈਂਡ ਦਾ ਰਾਜਵੀਰ ਮੈਨੂੰ ਪਰਸੋਂ ਰਾਤ ਨੂੰ ਘੰਟਾ ਰੋਈ ਕੇ ਫੋਨ ਤੇ ਗੱਲ ਕਰਕੇ ਕਹਿੰਦਾ ਬਈ ਓਏ ਹੱਥ ਬਣਾ ਲਾਓ ਕਹਿੰਦਾ ਇੱਥੇ ਲੋਕਾਂ ਨੂੰ ਅਪੀਲ ਕਰੋ ਕੁੜੀਆਂ ਨਾ ਭੇਜੋ ਗੱਲੀਆਂ ਅੰਗਲੈਂਡ ਚ ਸਾਡੀਆਂ ਕੁੜੀਆਂ ਸਰਕਾਂ ਤੇ ਐ ਖੜੀਆਂ ਹੁੰਦੀਆਂ ਹੁੰਦੀਆਂ ਜਿਵੇਂ ਦਿੱਲੀ ਜੀਵੀ ਰੋਡ ਤੇ ਕੁੜੀਆਂ ਖੜੀਆਂ ਨੇ ਗੱਲ ਕੰਗਾ ਨੂੰ ਚੁਗੂਗੀ ਮੇਰੀ ਛੋੜ ਰੋ ਕਿੱਧਰ ਨੂੰ ਦੁਰ ਗਿਆ ਜਰਾ ਸੀ ਅਸੀਂ ਇਤਾਂ ਅੱਖਾਂ ਖਾਤਮ ਮਰਨ ਵਾਲੇ ਲੋਕ ਜਾਨਾਂ ਦੇਣ ਵਾਲੇ ਲੋਕ ਮੰਨੀਆਂ ਕਰਦੇ ਲੋਕ ਯਾਰ ਅੱਜ ਆਪਣੀਆਂ ਇਤਾਂ ਅੱਖਾਂ ਸਾਰਨਾ ਦਾਤੇ ਲੱਗੀਆਂ ਨੰਗੇ ਹੋਣ ਲਾ ਕੇ ਜਿਸਮ ਵੇਚਣ ਲਾ ਕੇ ਯਾਰ ਸਿਰਫ ਰਾਤ ਦੀਦਾ ਖਰੇਡਾ ਅਮਰੀਕਾ ਅੰਗਲੈਂਡ ਦੀਦਾ ਪੈਸਾ ਦੇਦਾ ਕਲਾ ਯਾਰ ਕੀ ਲੋੜ ਐ ਮੈਂ 220 ਤੋਂ ਆਇਆ ਬਾਈ ਆ ਤੋਜ ਵੇਖਾ ਸੱਚਾ ਸੁਰਮਾ ਫਿਲਮ ਲਈ ਬੰਦੇ ਨੇ ਹਿੱਟ ਗਈ ਆ ਤਾਂ ਫਿਲਮ ਵਾਲੇ ਹੋਟਲੇ ਬੰਦੇ ਨੇ ਮਾਰ ਪ੍ਰੋਡੂਸਰ ਵੀ ਅਸੀਂ ਪੈਸੇ ਲਾਉਣੇ ਆ 50 ਲੱਖ ਰੁਪਏ ਬੰਦੇ ਨੇ ਅਸੀਂ ਆਇਆ ਬਈ ਤਿਆਰ ਹੱਥ ਨਾਲ ਬਣਾ ਕੇ ਇਹਦਾ ਹਰ ਵਾਰ ਪੀਆ ਕਮਾ ਕੇ ਮੌਜ ਨਾਲ ਭੰਵੇ ਵਜਾ ਕੇ ਉਹ ਬੰਦਾ ਛੱਡ ਗਿਆ ਆ ਬੰਦਾ ਬਾਹੁ ਸਿੰਘ ਮਾਨ ਦਾ ਸੁਣਈ ਆ ਕਿਉਂਕਿ ਬੱਕਰੀ ਬਣਾ ਤਾ ਡਾਕਾਂ ਮਾਰੀ ਹੋਈ ਐ ਮਦੀ ਨਾਲ ਹਾਂ ਉਹਨਾਂ ਗੀਤਾਂ ਦਾ ਰਚਿਤਾ ਜੋ ਹੋਰ ਮਹਾਨ ਰਚਨਾਵਾਂ ਬੰਦੇ ਨੇ ਲਿਖੀਆਂ ਉਹਨਾਂ ਦਾ ਮੁੱਦਾ ਪਈ ਇਹ ਕੰਗ ਨੂੰ ਪਤਾ ਵੀ ਨਹੀਂ ਹੋਣਾ ਛੇ ਮਾਨ ਨਰਨ ਵਾਲੇ ਦਾ ਸ੍ਰੀ ਕਨੇ ਬਾਲੇ ਗੀਤ ਦਾ ਆ ਸੋ ਬਾਈ ਵੇਚਤੀ ਨਹੀਂ ਜਾਂਦਾ ਅਗਦਾ ਕਰਤੀ ਜਾਂਦੇ ਆ ਪਿੱਕੀ ਜਾਂਦੇ ਆ ਬਹੁਤ ਸੱਚਤ ਔਰ ਜ਼ਿੰਦਾਦਾਰੀ ਕਰਦੇ ਆ ਬਾਈ ਵੀ ਆ ਜਾ ਓਏ ਨਾਂ ਜਵੀਨਾ ਵੇਚ ਕੇ ਪੱਜੋ ਓਏ ਨਾਂ ਪੱਜੋ ਆਪਦੀ ਧਰਤੀ ਛੱਡ ਕੇ ਆਪਦੀ ਮਾਂ ਤੋਂ ਪਗੜੇ ਹੋ ਕੇ ਕਿੱਥੇ ਢੋਈ ਨਹੀਂ ਮਿਲਣੀ ਜਿੱਥੇ ਮਰਗੀ ਪੱਜੋ ਅੱਜ ਕੱਲੇ ਛੱਡੇ ਨਹੀਂ ਬਾਹਰੇ ਕਹਿ ਦਿੰਦੇ ਆ ਪ੍ਰਬੰਧ ਮਾੜਾ ਸਰਕਾਰਾਂ ਮਾੜੀਆਂ ਨੇ ਅਸੀਂ ਤਾਂ ਜਾਣਦੇ ਆ ਆਲੀ ਦਾ ਸਰਕਾਰਾਂ ਨੂੰ ਆਪਾਂ દોਸ਼ ਦਿੰਦੇ ਆ ਪ੍ਰਬੰਧ ਨੂੰ દોਸ਼ ਦਿੰਦੇ ਆ ਲੀਡਰਾਂ ਨੂੰ ਮਾੜਾ ਕਹਿੰਦੇ ਆ ਅਸੀਂ ਕੀ ਕਰਦੇ ਆ ਐ ਕਿ ਸਰਪੰਚੀ ਵੇਲੇ दारू ਕਿੰਨੀ ਦੀ ਪੀਤੀ ਸਰਪੰਚਾ ਤੁਮੇ ਰਸੋ 20 30 ਲੱਖ ਦੀ ਦਾਦੂ ਪੀ ਗਏ ਸਰਪੰਚਾ ਕੋਲ ਲੋਕ ਆ ਆ ਪਗੜਾ ਪੰਡ ਰਸਾ ਮੁਕਤ ਕਰਨਾ ਹੈ ਕੈਸਾ ਵਿਕਣ ਨਹੀਂ ਦੇਣਾ ਪੀਤੀਆ ਕਿ ਨਹੀਂ ਛੋਡੇ ਪਿੰਡ ਚੱਲਿਆ ਹੋ ਕੰਮ ਚੱਲਿਆ ਨਹੀਂ ਹੈ ਦੱਸ ਮੈਂ ਮਾਨ ਸਾਹ ਗਿਆ ਕਿ ਸਰਪੰਚੀ ਜੋਂਲੇਲੇ ਮੁੰਡਾ ਉਹਨਾਂ ਉਹਦੀ ਮੈਂ ਗੱਲ ਸੁਣ ਕੇ ਹਜ਼ਾਰ ਰਹਿ ਗਿਆ ਕਹਿੰਦਾ ਭਾਈ ਆ ਤੇਰੇ ਮੂਰੇ ਮਰੀ 25 ਮਿੰਟ ਗੁਰਸਖ ਬੰਦਾ ਆਸ 15 ਬੋਤਲਾਂ ਲੈ ਕੇ ਆ ਘਰ ਦੀ ਕੱਢੀਆਂ ਮੈਂ ਗੁਰਸਖ ਵੀ ਪੀਣ ਲੱਗ ਗਿਆ ਕਹਿੰਦਾ ਪੀਂਦਾ ਤਾਂ ਗਾਹ ਨੂੰ ਐ ਉਹ ਕਹਿੰਦਾ ਕਮੈਨ ਲੱਗੀਆਂ ਬੰਦੇ ਬੰਦੇ ਉਹਨਾਂ ਨੂੰ ਪਿਆਦਾ ਗਏ ਸਾਡਾ ਕਿਰਦਾਰ ਕਿੱਥੇ ਰਹਿ ਗਿਆ ਯਾਰ ਕਿੱਥੇ ਖੜ੍ਹ ਕੇ ਜਾ ਕੇ ਸੀ ਯਾਰ ਮੋਤਯਾਰ ਵੀ ਤੇਰੇ ਸਾਨੂੰ ਗੁਰਦੁਰ ਪੇਟ ਕਵੀ ਤਿਆਰ ਆ ਵੀ ਕੋਈ ਗੱਲ ਨਹੀਂ ਲਿਆ ਮੌਤਰੀਆ ਪਾ ਜਾਣਗੇ ਮਰਨਾ ਕਹਾਂ ਦੇਖੀ ਉਹ ਮਰਾਂ ਕੇ ਜਾਉਣਾ ਨਹੀਂ ਕਹਾਂ ਦੇਖਾਂਗੇ ਜਦਾਂ ਚੱਲ ਵੀ ਇਹ ਚੰਗੀ ਗੱਲ ਸੁਣਨ ਨੂੰ ਤਿਆਰ ਨਹੀਂ ਐਸੇ گاਉਂ ਵਾਲੀ ਆਈ ਹੁੰਦੀ ਨਾ ਕੋਈ ਤੇ ਜਾਰਕੈਸਟਰਾ ਲਾਈ ਹੁੰਦੀ ਚਾਹੇ ਰਾਤ ਤੱਕ ਖੜਾਈ ਰੱਖਦੇ ਐ ਐਡੀਆਂ ਜਾ ਕੇ ਉਹ ਕਾਇ ਖੜੇ ਰਹਿੰਦੇ ਉਤੋਂ ਦੀ ਉਹ ਦੇਖਦੇ ਕਿਹੇ ਧੁਆਂ ਦਾ ਸਾਡਾ ਸਹੀ ਗੰਨ ਦੇ ਉੱਤੇ ਹੱਕ ਦੇ ਉੱਤੇ ਸੱਚ ਦੇ ਉੱਤੇ ਖੜਨੋਂ ਹਟ ਕੇ ਲੜਨੋਂ ਹਟ ਗਏ ਕਦੇ ਨਾ ਹੋਵੇ ਪੰਜਾਬੀਓ ਇਹ ਆਉਣ ਵਾਲੀਆਂ نسلਾਂ ਦੇ ਅਸੀਂ ਕਾਤਲ ਬਣ ਜਾਈਆ ਉਹ ਸਾਨੂੰ ਇਤਿਹਾਸ ਵਿਖੇ ਕਿ ਇੱਕ ਪੀੜੀ ਸੀਗੀ ਕਦੇ ਯੋਧੇ ਹੋਏ ਇਸ ਪਾਉ ਦੇ ਅੰਦਰ ਉਹਨੇ ਆਪਣੀਆਂ ਆਉਣ ਵਾਲੀਆਂ نسلਾਂ ਖਾਤਰ ਜਾਨਾਂ ਕੁਰਬਾਨ ਕਰਤੀਆਂ ਤੇ ਉਦੋਂ ਬਾਅਦ ਵਾਲੇ ਆਏ ਕੁੰਡੇ ਲੈ ਕੇ ਹਾਂ ਜੜ ਬੜ ਗਏ ਵੀ ਮੌਤ ਨਾ ਆ ਜੇ ਪਰਚਾ ਨਾ ਹੋ ਜੇ ਜੇਲ੍ਹ ਨਾ ਹੋ ਜੇ ਅਹ ਇੱਥੇ ਮੈਂ ਹੈਰਾਨ ਆ ਇੱਥੇ ਆ ਕੇ ਮੈਨੂੰ ਪਤਾ ਲੱਗਿਆ ਕਹਿੰਦੇ ਕੋਈ ਸੀਐਡੀ ਵਾਲਾ ਨਾਮ ਲਿਖਦਾ ਫਿਰਦਾ ਬੰਦੇ ਹਾਲੇ ਅਸੀਂ ਐਨੋ ਜੀ ਦਸੰਬਰ ਜਾਂਦੇ ਆ ਵੀ ਹੈ ਸੀਐਡੀ ਦਾ ਨਾਮ ਲਿਖ ਕੇ ਲੈ ਗਿਆ ਹੋਰ ਨਾ ਨਮਾ ਜੱਬ ਪੈਦੇ ਹੁਣ 3 ਦਸੰਬਰ ਤੋਂ ਪਹਿਲਾਂ ਹੁਣ ਨਾਮ ਵੀ ਲਿਖਣਗੇ ਲਿਸਟਾਂ ਵੀ ਬਣਾਉਣਗੇ ਕਿਸੇ ਨੂੰ ਸੀਐਡੀ ਵਾਲਾ ਫੋਨ ਆਊਗਾ ਕਿਸੇ ਨੂੰ ਡੀਐਸਪੀ ਕਰੂ ਕਿਸੇ ਨੂੰ ਐਸਪੀ ਕਰੂ ਮੇਰਾ ਸੱਚੂ ਕਰੂਗਾ ਕਰਨਗੇ ਹੁਣ ਤੂੰ ਹੀ ਸੋਚ ਲਓ ਕਿ ਇਹਨਾਂ ਦਾ ਫੋਨ ਤੋਂ ਚੁੱਪ ਕਰਕੇ ਘਰੇ ਬਹਿ ਕੇ ਮਰਨਾ ਹੈ ਕਿ ਲੜ ਕੇ ਆਪਣੇ ਆਪ ਨੂੰ ਬਚਾਉਣਾ ਤੇ ਆਪਣੀਆਂ ਨਜ਼ਰਾਂ ਨੂੰ ਬਚਾਉਣਾ ਸੋਡੇ ਕੋਲ ਆ ਦੋ ਲਾ